ਸ਼ਾਇਦ ਇਹ ਮਾਨਸ।
ਹਾਂਜੀ ਸਰ, ਅੱਜ ਨਕੋਦਰ ਦੇ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਕੀ ਇਹ ਹੈਗਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ, ਮੈਂ ਕਸ਼ਮੀਰ ਸਿੰਘ ਪੰਨੂ ਤੰਦਾਵਰਾ, ਭਾਰਤੀ ਕਿਸਾਨ ਦੁਆਬਾ ਪ੍ਰਧਾਨ ਸਰਕਲ ਮਹਿਤਪੁਰ, ਅਸੀਂ ਅੱਜ ਮੰਗ ਪੱਤਰ ਬੜੇ ਦੁਖੀ ਹਿਰਦੇ ਨਾਲ ਦਿੱਤਾ, ਕਿਉਂਕਿ ਸਾਡੇ ਜਿਹੜਾ ਇਲਾਕਾ ਸੀਗਾ ਉਹਦੇ ਵਿੱਚ ਮਹਿਤਪੁਰ ਦੇ ਵਿੱਚ ਬਲਾਕ ਜਿਹੜਾ ਸੀਗਾ ਉੱਥੇ ਬੀਡੀਓ ਸੀਗਾ ਤੇ ਪਹਿਲੋਂ ਹਸਪਤਾਲ ਸਰਕਾਰੀ ਸੀਗਾ, ਉਹਨੂੰ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਤਾ। ਅਸੀਂ ਉਦੋਂ ਵੀ ਬੜਾ ਵਿਰੋਧ ਕੀਤਾ ਸੀਗਾ, ਪਰ ਅਸੀਂ ਇਹਨਾਂ ਨੇ ਉਦੋਂ ਆਪਦੀ ਮਨਮਾਨੀ ਕੀਤੀ। ਹੁਣ ਵੀ ਸਾਡਾ ਜਿਹੜਾ ਬਲਾਕ ਮਹਿਤਪੁਰ ਆ, ਇਹਨੂੰ ਸ਼ਾਹਕੋਟ ਦੇ ਵਿੱਚ ਜਿਹੜਾ ਉਹ ਮਰਜ ਕਰਨਾ ਚਾਹੁੰਦੇ ਆ, ਪਰ ਅਸੀਂ ਇਹ ਕਿਸੇ ਕੀਮਤ ਤੇ ਵੀ ਨਹੀਂ ਹੋਣ ਦੇਣਾ। ਅਸੀਂ ਕੱਲ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਮਜ਼ਦੂਰ ਜਥੇਬੰਦੀਆਂ, ਇਲਾਕੇ ਦੇ ਸਰਪੰਚ, ਪੰਚ, ਲੋਕ ਸਾਰੇ ਕੱਲ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਸੀ। ਇਹ ਸਾਰਿਆਂ ਨੇ ਫੈਸਲਾ ਕੀਤਾ ਕਿ ਇਹ ਜਿਹੜਾ ਇਹਨਾਂ ਦਾ ਫੈਸਲਾ ਵਾ, ਜਿਹੜਾ ਭੰਡ ਸਰਕਾਰ ਦਾ ਫੈਸਲਾ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਭਾਵੇਂ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਹੁਣ ਪਿੱਛੇ ਨਹੀਂ ਹਟਣਾ। ਅਸੀਂ ਸਰਕਾਰ ਨੂੰ ਅੱਜ ਦੱਸ ਦਿੰਦੇ ਆ ਕਿ ਆਪਣੇ ਆਪ ਹੀ ਤੁਸੀਂ ਜਿਹੜਾ ਇਹ ਪ੍ਰੋਗਰਾਮ ਹੈ ਇਹਨੂੰ ਕੈਂਸਲ ਕਰ ਦਿਓ, ਕਿਉਂਕਿ ਅਸੀਂ ਕਿਸੇ ਕੀਮਤ ਤੇ ਵੀ ਜਿਹੜਾ ਮਹਿਤਪੁਰ ਦੇ ਵਿੱਚੋਂ ਬਲਾਕ ਬੀਡੀਓ ਦੇ ਸਾਡਾ ਦਫ਼ਤਰ ਆ, ਅਸੀਂ ਕਿਸੇ ਕੀਮਤ ਤੇ ਵੀ ਸ਼ਾਹਕੋਟ ਨਹੀਂ ਜਾਣ ਦੇਣਾ, ਕਿਉਂਕਿ ਸ਼ਾਹਕੋਟ ਵਿੱਚ ਕੋਈ ਸਾਧਨ ਹੀ ਹੈ ਨਹੀਂ, ਬੱਸਾਂ ਹੈ ਨਹੀਂ। ਸਾਡਾ ਇਲਾਕਾ ਜਿਹੜਾ ਬਹੁਤ ਗਰੀਬ ਇਲਾਕਾ, ਮੰਡ ਏਰੀਏ ਦਾ ਇਲਾਕਾ, ਇਸੇ ਤੁਸੀਂ ਸਾਰੇ ਦੇਖਿਆ ਹੀ ਆ। ਅਸੀਂ ਇਹ ਸਾਰਿਆਂ ਨੇ ਕੱਲ ਪ੍ਰਣ ਕੀਤਾ, ਸਾਰਿਆਂ ਜਥੇਬੰਦੀਆਂ, ਸਰਪੰਚਾਂ, ਪੰਚਾਂ, ਲੋਕਾਂ ਨੇ ਕਿ ਅਸੀਂ ਇਹ ਜਿਹੜਾ ਸਰਕਾਰ ਦਾ ਫੈਸਲਾ ਇਹਨੂੰ ਵਾਪਸ ਕਰਾਏ ਤੱਕ ਦਮ ਨਹੀਂ ਲਵਾਂਗੇ। ਜੇ ਸਰਕਾਰ ਨੇ ਆਪਣੇ ਆਪ ਇਹ ਜਿਹੜਾ ਪ੍ਰੋਗਰਾਮ ਬਣਾਇਆ ਇਹਨੂੰ ਕੈਂਸਲ ਨਾ ਕੀਤਾ ਤੇ ਸਾਨੂੰ ਜਿਹੜਾ ਸੰਘਰਸ਼ ਆ ਉਹ ਵੱਡੇ ਪੱਧਰ ਤੇ ਕਰਨਾ ਪੈਣਾ ਔਰ ਕਰਾਂਗੇ। ਜੇ ਸਾਨੂੰ ਕੋਈ ਮਰਨ ਵਰਤ ਰੱਖਣਾ ਪਿਆ ਉਹ ਵੀ ਕਰਾਂਗੇ, ਜੇ ਸਾਨੂੰ ਕੋਈ ਟੈਂਕੀਆਂ ਚੜ੍ਹਨਾ ਪਿਆ ਉਹ ਵੀ ਚੜਾਂਗੇ। ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਕਿਸੇ ਕੀਮਤ ਤੇ ਇਹ ਭੰਡ ਸਰਕਾਰ ਦਾ ਜਿਹੜਾ ਫੈਸਲਾ ਕੋਈ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਇਹ ਲੋਕਾਂ ਦੀ ਮੰਗ ਸੀਗੀ। ਇਲਾਕੇ ਨੇ ਜਿਹੜਾ ਇਹ ਜਿਹੜਾ ਬੀਡੀਓ ਬਲਾਕ ਜਿਹੜਾ ਤਹਿਸੀਲ ਸੀਗੀ, ਇਹਨਾਂ ਅੱਜ ਬਲਾਕ ਖਤਮ ਕਰਨਾ। ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਤਹਿਸੀਲ ਖਤਮ ਕਰਨੀ ਆ, ਫਿਰ ਇਹਨਾਂ ਨੇ ਮਾਰਕੀਟ ਕਮੇਟੀ ਖਤਮ ਕਰਨੀ ਆ, ਫਿਰ ਇਹਨਾਂ ਨੇ ਥਾਣਾ ਖਤਮ ਕਰਨਾ। ਇਹ ਸਰਕਾਰ ਇੰਨੀ ਨਿਕੰਮੀ ਸਾਬਤ ਹੋਈ ਆ ਕਿ ਅਸੀਂ ਇਦਾਂ ਦੀਆਂ ਸਰਕਾਰਾਂ ਕਦੇ ਨਹੀਂ ਵੇਖੀਆਂ। ਜਿਹੜਾ ਹੁਣ ਨਸ਼ਿਆਂ ਦੀ ਗੱਲ ਕਰਦਾ ਭੰਡ, ਜਿਹੜੇ ਮਾੜੇ ਗਰੀਬ ਲੋਕ ਆ ਉਹਨਾਂ ਦਾ ਜਿਹੜਾ ਇਹ ਘਰ ਢਾਹ ਰਹੇ ਆ, ਲੇਕਿਨ ਜਿਹੜੇ ਵੱਡੇ ਵੱਡੇ ਸਮਗਲਰ ਜਿਨ੍ਹਾਂ ਦਾ ਇਹਨਾਂ ਦਾ ਹਿੱਸਾ ਪੱਤੀ ਲੈਣ ਦੇਣ ਆ, ਉਹਨਾਂ ਬਾਰੇ ਚੁੱਪ ਕਰਕੇ ਬੈਠੇ ਆ। ਅਸੀਂ ਤੇ ਉਡੀਕਦੇ ਆ ਕਿ ਕਦੋਂ ਇਹ ਡੇਢ ਸਾਲ ਪੂਰਾ ਹੋਵੇ ਤੇ ਇਹਨਾਂ ਨੂੰ ਪਿੰਡੋਂ ਪਿੰਡ ਅਸੀਂ ਜਿੱਦਾਂ ਬੀਜੇਪੀ ਨੂੰ ਭਜਾਉਂਦੇ ਸੀ, ਉਹਨਾਂ ਨੂੰ ਵੀ ਭਜਾਵਾਂਗੇ, ਤੇ ਜਿਹੜਾ ਝਾੜੂ ਬੌਕਰ ਭੰਡ ਸਰਕਾਰ ਆ, ਇਹਨੂੰ ਵੀ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਵੱਟੇ ਵੱਟ ਭਜਾਵਾਂਗੇ। ਅਸੀਂ ਪਿੰਡਾਂ 'ਚ ਵੋਟ ਤੇ ਗੱਲ, ਅਸੀਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਸਾਡੇ ਜਿਹੜੇ ਦਸ ਦਸ ਸਾਲਾਂ ਤੋਂ ਜਿਹੜੇ ਬਾਥਰੂਮ ਬਣੇ ਆ, ਕੰਧਾਂ ਬਣੀਆਂ, ਉਹਨਾਂ ਦੀਆਂ ਜਾ ਕੇ ਪਖੰਡ ਕਰਨ ਦਾ ਆ, ਧੱਕੇ ਨਾਲ ਜਾ ਕੇ ਮਾਸਟਰਾਂ ਨੂੰ ਡਰਾ ਧਮਕਾ ਕੇ ਇਹ ਜਿਹੜੇ ਆ ਇਹ ਉਹਨਾਂ ਦੇ ਉਦਘਾਟਨ ਕਰ ਰਹੇ ਆ। ਅਸੀਂ ਇਹ ਸਰਕਾਰ ਨੂੰ ਦੱਸ ਦੇਣਾ, ਇਹ ਡਰਾਮਿਆਂ ਨਾਲ ਨਹੀਂ ਕੰਮ ਚੱਲਦਾ। ਅਸੀਂ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਕਿਸੇ ਕੀਮਤ ਤੇ ਜਿਹੜਾ ਬਲਾਕ ਆ ਇਹਨੂੰ ਅਸੀਂ ਸ਼ਾਹਕੋਟ ਮਰਜ ਨਹੀਂ ਹੋਣ ਦਿੰਦਾ- ਦੇਵਾਂਗੇ। ਅਸੀਂ ਲੜਾਈ ਡਟ ਕੇ ਲੜਾਂਗੇ, ਸਾਨੂੰ ਕੁਰਬਾਨੀ ਕਰਨੀ ਪਈ ਕਰਾਂਗੇ, ਪਰ ਅਸੀਂ ਜਿਹੜਾ ਇਹ ਭੰਡ ਸਰਕਾਰ ਦਾ ਫੈਸਲਾ ਕਿਸੇ ਕੀਮਤ ਤੇ ਵੀ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਪ੍ਰਧਾਨ ਜੀ, ਇੱਕ ਬਹੁਤ ਵੱਡਾ ਮਸਲਾ ਜਿਹੜਾ ਹੈਗਾ ਜੰਮੂ ਕਸ਼ਮੀਰ ਦਾ, ਜਿੱਥੇ ਕਿ ਕਈ ਜਿਹੜੇ ਹੈਗੇ ਆ ਅਹ ਕਈ ਜਾਨਾਂ ਚਲ ਗਈਆਂ, ਕਈ ਸ਼ਹੀਦ ਹੋ ਗਏ। ਤੁਹਾਡੇ ਵੱਲੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ, ਉਹਨਾਂ ਵੱਲੋਂ ਬੜੇ ਸੰਘਰਸ਼ ਕੀਤੇ ਜਾਂਦੇ ਆ, ਪਰ ਇਸ ਮਸਲੇ ਤੇ ਕਿਸੇ ਵੀ ਕੋਈ ਬਿਆਨ ਨਹੀਂ ਆਇਆ। ਕਿਉਂ, ਕੀ ਕਾਰਨ ਹੋਇਆ ਇਹ?
ਦੇਖੋ, ਇਹ ਪਤਾ ਗੱਲ ਕੀ ਆ, ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਆ। ਸਾਡੇ ਹਿੰਦੂ ਭਰਾ, ਅਸੀਂ ਕੋਈ ਸਾਡਾ ਵੱਖਰਾ ਨਹੀਂ ਗਾ, ਹਿੰਦੂ ਸਾਡੇ ਭਰਾ ਵਾ। ਇਹ ਹਿੰਦੂ ਕਹਿ ਕੇ ਮਾਰਨਾ ਬੜੀ ਗਲਤ ਆ। ਅਸੀਂ ਜਿਹੜਾ ਵੀ ਕੋਈ ਪ੍ਰੋਗਰਾਮ ਦੇਖਾਂਗੇ, ਅਸੀਂ ਡਟ ਕੇ ਉਹਨਾਂ ਦੀ ਸਪੋਰਟ ਕਰਾਂਗੇ। ਅਸੀਂ ਕਿਤੇ ਵੀ ਨਹੀਂ, ਜਿਹੜਾ ਗਲਤ ਕੰਮ ਹੁੰਦਾ ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਆ। ਹਿੰਦੂ ਸਾਡੇ ਭਰਾ ਵਾ, ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਮਾਰਿਆ ਗਿਆ, ਬਿਲਕੁਲ ਗਲਤ ਮਾਰਿਆ ਗਿਆ। ਇਹ ਸਿਰਫ ਸਾਡੇ ਲੋਕਾਂ ਦੇ ਵਿੱਚ ਪਾੜ ਪਾਉਣ ਲਈ, ਹਿੰਦੂ ਮੁਸਲਮਾਨ ਸਿੱਖਾਂ ਦੇ ਵਿੱਚ ਪਾੜ ਪਾਉਣ ਲਈ ਇਹ ਸਰਕਾਰਾਂ ਦੀਆਂ ਚਾਲਾਂ, ਅਸੀਂ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ।